ਕਹਿਤਾ ਵੀ ਮੇਰੇ ਦਿਲ 'ਚ ਪਿਆਰ ਨਹੀਂ। ਜੇ ਮੇਰੇ ਦਿਲ 'ਚ ਪਿਆਰ ਨਹੀਂ ਤਾਂ ਮੈਂ ਇੱਥੇ ਉਹੀ ਆ ਜਾਂਦੀ ਹਾਂ। ਮੈਂ ਸੋਚਿਆ ਵੀ ਚਲੋ ਤਾਂ ਨਹੀਂ ਆਏ ਸੰਧਾਰਾ ਲੈ ਕੇ, ਮੈਂ ਹੀ ਆਪਦੇ ਭਤੀਜੇ ਕੋਲ ਰੱਖੜੀ ਲੈ ਕੇ ਵਗ ਜਾਂਦੀ ਹਾਂ। ਜੇ ਮੈਨੂੰ ਮੇਰੇ ਭਤੀਜੇ ਨਾਲ ਪਿਆਰ ਹੈ ਤਾਂ ਹੀ ਮੈਂ ਰੱਖੜੀ ਲੈ ਕੇ ਆਈ ਹਾਂ।
ਭੂਆ ਜੀ, ਮੈਨੂੰ ਤਾਂ ਇਹ ਸਭ ਕੁਝ ਪਤਾ ਹੈ ਕਿ ਤੁਸੀਂ ਸਾਡਾ ਬਹੁਤ ਕਰਦੇ ਹੋ, ਪਰ ਮਾਮੀ ਨਹੀਂ ਨਾ ਮੰਨਦੀ। ਹੁਣ ਤੁਹਾਡੇ ਸਾਹਮਣੇ ਹੈ ਕਿ ਅਸੀਂ ਉਹ ਤੋਂ ਬਾਹਰ ਹੋ ਕੇ ਕਿਵੇਂ ਚੱਲੀਏ। ਹੁਣ ਸਾਰੀ ਕਬੀਲਦਾਰੀ ਤਾਂ ਮਾਮੀ ਦੇ ਹੱਥ ਹੈ, ਸਾਰਾ ਹਿਸਾਬ ਕਿਤਾਬ ਉਹਨੂੰ ਪਤਾ ਹੈ। ਜੇ ਸਾਡੇ ਕੋਲੇ ਦੋ ਪੈਸੇ ਹੁੰਦੇ ਤਾਂ ਫੇਰ ਅਸੀਂ ਇਹਨੂੰ ਥੋੜੀ ਪੁੱਛਣਾ ਸੀ, ਫੇਰ ਤਾਂ ਅਸੀਂ ਦੋਨੇ ਜੀ ਤੁਹਾਡੇ ਕੋਲੇ ਸੰਧਾਰਾ ਲੈ ਕੇ ਆ ਜਾਂਦੇ।
ਤਾਂ ਹੀ ਮੈਂ ਤੈਨੂੰ ਉਦੋਂ ਕਹਿ ਕੇ ਗਈ ਸੀ ਵੀ ਭਾਈ ਤੂੰ ਪੜ੍ਹੀ ਲਿਖੀ ਐ, ਮਾੜਾ ਮੋਟਾ ਆਪਦੀ ਕਬੀਲਦਾਰੀ ਕੰਨੀ ਵੀ ਧਿਆਨ ਦੇ, ਘੱਟੋ ਘੱਟ ਆਪਦੀ ਜ਼ਮੀਨ ਦਾ ਤਾਂ ਆਪਦੇ ਹੱਥ 'ਚ ਰੱਖ ਲੈ ਹਿਸਾਬ ਕਿਤਾਬ। ਤੁਸੀਂ ਤਾਂ ਸਾਰਾ ਕੁਛ ਹੀ ਉਹਨੂੰ ਫੜਾ ਰੱਖਿਆ ਹੈਗਾ, ਜਿਵੇਂ ਕੰਮ ਕਰ ਕਰਕੇ ਉਹੀ ਘਰ ਚਲਾ ਰਹੀ ਹੋਵੇ। ਹੁਣ ਕਿੰਨਾ ਕੁ ਚਿਰ ਉਹਦੇ ਹੱਥਾਂ ਕੰਨੀ ਝਾਕੀ ਜਾਉਂਗੇ? ਮਾੜਾ ਮੋਟਾ ਆਪਦੇ ਹੱਥ 'ਚ ਵੀ ਰੱਖ ਲਓ ਕੁਛ। ਇਹ ਗੱਲਾਂ ਮੈਂ ਤੈਨੂੰ ਬਾਰ-ਬਾਰ ਨਹੀਂ ਸਮਝਾ ਸਕਦੀ। ਇਹ ਤਾਂ ਮਾੜਾ ਮੋਟਾ ਤੇਰੇ ਕੋਲ ਕੱਲੀ ਬੈਠਣ ਦਾ ਟਾਈਮ ਮਿਲ ਜਾਂਦਾ ਹੈ, ਤਾਂ ਕਰਕੇ ਮੈਂ ਤੈਨੂੰ ਕਹਿਤਾ, ਨਹੀਂ ਉਹਦੇ ਹੁੰਦੇ ਉਹਦੇ ਹੁੰਦੇ ਮੈਂ ਤੈਨੂੰ ਕੀ ਕਹਿ ਦੂੰਗੀ?